ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਚਾਇਤ ਦੀ ਮੀਟਿੰਗ ਪਿੰਡ ਸੱਤੋਵਾਲੀ ਦੇ ਵਿੱਚ ਸਕੂਲ ਦੇ ਵਿੱਚ ਰੱਖੀ ਗਈ ਸੀ, ਜੋ ਕਿ ਪੰਚਾਇਤ ਦੇ ਦੀ ਜ਼ਮੀਨ ਦੀ ਬੋਲੀ ਦੇ ਸੰਬੰਧ ਵਿੱਚ ਸੀਗੀ ਤੇ ਬੀਡੀਪੀਓ ਆਦਮਪੁਰ ਦੇ ਅਧਿਕਾਰੀ ਜਿਹੜੇ ਮੌਕੇ ਤੇ ਹਾਜ਼ਰ ਹੋਏ ਆ, ਬੋਲੀਕਰਤਾ ਵੀ ਹਾਜ਼ਰ ਆ, ਲੇਕਿਨ ਕੁਝ ਕਾਰਨਾਂ ਕਰਕੇ ਅੱਜ ਦੀ ਜਿਹੜੀ ਇਹ ਬੋਲੀ ਆ ਉਹ ਨਹੀਂ ਹੋ ਸਕੀ। ਸੋ ਅੱਜ ਅਗਲੀ ਜਿਹੜੀ ਅ, ਬੋਲੀ ਦੀ ਤਰੀਕ ਆ, ਇਹ ਪੰਚਾਇਤ ਵੱਲੋਂ ਸਾਡੇ ਵੱਲੋਂ ਰੱਖੀ ਜਾਂਦੀ ਹੈ। ਅਗਲੀ ਜਿਹੜੀ ਪੰਚਾਇਤ ਦੀ ਮੀਟਿੰਗ ਹੈ ਉਹ ਅ, ਛੇ ਜੂਨ ਵੀਹ ਸੌ ਪੱਚੀ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਸਕੂਲ ਪ੍ਰਾਇਮਰੀ ਸਕੂਲ ਦੇ ਵਿੱਚ ਬੋਰਡ ਥੱਲੇ ਰੱਖੀ ਗਈ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਬੋਲੀ ਦੇਣੀ ਹੈ ਉਹ ਉਸ ਦਿਨ ਹਾਜ਼ਰ ਹੋ ਸਕਦਾ ਆ। ਤੇ ਇਹ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਬੋਲੀ ਦੇਣ ਦੇ ਸਮੇਂ ਜਿਹੜੀ ਮ- ਜੋ ਬੋਲ- ਬੋਲੀ ਦੀ ਰਕਮ ਆ ਮੌਕੇ ਤੇ ਵਸੂਲ ਪਾਈ ਜਾਵੇਗੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਦਿਨ ਜਿਹਨੇ ਵੀ ਬੋਲੀ ਦੇਣੀ ਹੈ ਉਹ ਮੌਕੇ ਤੇ ਹੀ ਆਪਣੀ ਰਕਮ ਨਾਲ ਲੈ ਕੇ ਆਵੇ ਤੇ ਬੋਲੀ ਜਿਹੜੀ ਆ ਉਸੇ ਦਿਨ ਹੀ ਦਿਨ ਬੁੱਧਵਾਰ ਛੇ ਜੂਨ ਨੂੰ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਅਦ ਚ ਦੇਖੀ ਜਾਊਗੀ ਹੋਊਗੀ। ਇਹ ਬੰਦਾ ਪਰਸੋਂ ਬੋਲੀ ਦਿੰਦਾ।
ਹੋਰ ਹੈਗੇ ਨੇ ਉਦਾਂ ਚਾਹਵਾਨ?
ਹੈਗੇ ਹੈਗੇ।
ਨਹੀਂ ਨਹੀਂ, ਉੱਦਾਂ ਜੇ ਉਹ ਕਹੋਗੇ ਵੀ ਤੁਸੀਂ ਲੈ ਲਓ ਤਾਂ ਫਿਰ ਆਪਾਂ ਲੈ ਵੀ ਲੈਣੀ ਆ।
ਲੈਣਗੇ ਤਾਂ ਫੇਰ ਬੈਠੇ ਇਹਨਾਂ ਕੋਲ ਆਪਾਂ
ਉਹ ਲੈ ਲੈਣਗੇ, ਏਦਾਂ ਐਡੀ ਵੀ ਗੱਲ
ਏਦਾਂ ਨਹੀਂ ਬੈਠੇ ਵੀ ਆਪਾਂ ਉੱਦਾਂ ਬੋਲੀ ਬੋਲੀ ਨਹੀਂ ਆਈ, ਜੇ ਸਾਨੂੰ ਕਹੋਗੇ ਨਾ ਤਾਂ
ਜੇ ਉਹਨਾਂ ਨੇ ਲੈਣੀ ਆ ਫੇਰ ਭਾਜੀ ਹੁਣੀ ਨਾ ਲੈਣ।
ਚਾਹੇ ਨਾ ਵੀ ਮੈਂ ਫ੍ਰੀ ਦੇ ਮੰਗੋ ਲੈਣੀ ਹੈ, ਸਾਡੇ ਖੇਤਾਂ ਨਾਲ ਲੱਗਦੇ, ਹੋਰ ਉਹਨਾਂ ਕੋਲ ਲੈਣ ਵਾਲਾ ਹੈ ਨਹੀਂ, ਉਹ ਫਿਰ ਆਪਾਂ ਦੱਸਾਂ ਉਹਨਾਂ ਬਾਅਦ ਚ।
ਨਹੀਂ ਨਹੀਂ, ਅਸੀਂ ਤਾਂ ਉਹਨਾਂ ਤੋਂ ਰੇਟ ਚੜਾ ਕੇ ਵੀ ਲੈ ਲਵਾਂਗੇ।
ਨਹੀਂ, ਉਹ ਉਹਨੇ ਕਹੀ ਆ, ਉਹ ਕਹਿੰਦੇ ਜੋ ਵੀ ਤੁਸੀਂ ਬੋਲੀ ਹੈਗੀ ਆ।
ਹਾਂ, ਜੇ ਭਾਈਚਾਰੇ ਨਾਲ ਚੱਲਾਂਗੇ ਠੀਕ ਆ।
ਜਾਇਜ਼ ਜਿਹਾ ਹੋਵੇ ਜਿੰਨਾ ਕੁ ਚੱਲਦਾ ਬਸ।
ਤੇ ਜੇ ਕਹੋਗੇ ਵੀ ਏਦਾਂ ਇਹਨੂੰ ਕਿਹੜਾ ਇੱਥੇ ਰਾਹ ਨਹੀਂ, ਇਹ ਹੋਇਆ, ਫੇਰ ਕੋਈ ਨਹੀਂ, ਸਾਡੇ ਵੱਲੋਂ ਵਿਹਲੀ ਰਵੇ, ਲੈ ਲਵਾਂਗੇ ਬੋਲੀ।
ਕਨਾਲ ਆ ਭਾਵੇਂ ਤਿੰਨ ਕਨਾਲ ਆ, ਮੇਨ ਉਹ ਜਗ੍ਹਾ ਦੀ ਹੈਗੀ ਆ।
ਉਹ ਵੀ ਮਰਲੇ ਨੇ ਜੀ।
ਆਪਣੀ ਬਣਦੀ ਹੈ ਪੰਜ ਕਨਾਲਾਂ ਬਣਦੀ ਹੈ ਸਾਰੀ।
ਵਾਲੀ ਜਗ੍ਹਾ ਦੀ। ਪੰਜ, ਦੋ ਦੋ ਪਰਲੇ ਘੱਟ ਪੰਜ ਕਨਾਲ। ਠੀਕ ਹੈ ਨਾ? ਤੇ ਇਹਨਾਂ ਦਾ ਨਾਂ ਲਿਖ ਦਿਓ ਵੀ ਸੁਖਦੇਵ ਲਾਲ ਆਏ ਆ ਤੇ ਹੋਰ ਕੋਈ ਬੋਲੀ ਕਰਤਾ ਹੈ ਨਹੀਂ ਆ।
ਨਹੀਂ, ਉਹ ਤਾਂ ਪਾਉਣੀ ਨਹੀਂ ਆਪਾਂ ਨਾ, ਬੋਲੀ ਤਾਂ ਲਿਖਣੀ ਹੀ ਆ ਆਪਾਂ।